ਪ੍ਰਧਾਨ ਜੀ, ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਜੋ ਹੋਇਆ ਤੁਹਾਨੂੰ ਪਤਾ ਹੀ ਹੋਣਾ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਸਾਥੀ ਵੱਖ-ਵੱਖ ਬਲਾਕਾਂ ਦੇ ਇਕੱਠੇ ਹੋਏ ਨੇ ਤੇ ਉਹਨਾਂ ਇਸ ਮਸਲੇ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕੀਤੀ ਹੈ। ਵਿਚਾਰ ਕਰਨ ਤੋਂ ਬਾਅਦ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਕੰਗਨਾ ਰਣੌਤ ਹੈ, ਉਹਨੇ ਮਤਲਬ ਜੋ ਉੱਥੇ ਏਅਰਪੋਰਟ 'ਚ ਕੀਤਾ ਹੈ, ਉਹ ਦੁਖਦਾਈ ਹੈ। ਉਹ ਕਿਵੇਂ ਦੁਖਦਾਈ ਹੈ ਕਿ ਡਿਊਟੀ ਤੇ ਕੁਲਵਿੰਦਰ ਕੌਰ ਡਿਊਟੀ ਕਰ ਰਹੀ ਹੈ, ਉਹ ਐਜ ਏ ਐਮਪੀ ਦੀ ਸਹੁੰ ਨਹੀਂ ਚੁੱਕੀ ਉਹਨੇ, ਉਹ ਐਮਪੀ ਦੀ ਸਹੁੰ ਚੁੱਕਣ ਜਾ ਰਹੀ, ਜਿਹੜੀ ਐਮਪੀ ਬਣਨ ਜਾ ਰਹੀ ਹੈ ਜੇ, ਤੇ ਉਹਨੇ ਉੱਥੇ ਜੋ ਹਾਲਤ ਪੈਦਾ ਕੀਤੀ ਹੈ ਉਹਦੀ ਬਹੁਤ ਕੰਗਣਾ ਮਤਲਬ ਦੋਸ਼ੀ ਹੈ। ਕਿਵੇਂ ਕਿ ਉਹਨੇ ਕੁਲਵਿੰਦਰ ਕੌਰ ਨੇ ਬੜੀ ਇਮਾਨਦਾਰੀ ਨਾਲ ਕਿਹਾ ਕਿ ਤੁਸੀਂ ਆਹ ਪਰਸ ਚੈੱਕ ਕਰਾਓ, ਆਹ ਚੀਜ਼ ਚੈੱਕ ਕਰਾਓ, ਤੇ ਚੈੱਕ ਕਰਾਉਣਾ ਫਰਜ਼ ਬਣਦਾ। ਉਹਨੂੰ ਇਸ ਫੂਕ 'ਚ ਕਿ ਮੈਂ ਐਮਪੀ ਬਣ ਗਈ ਹਾਂ, ਇਸ ਗੱਲੋਂ ਜਦੋਂ ਉਹਨੇ ਕੁਲਵਿੰਦਰ ਕੌਰ ਦੀ ਮਤਲਬ ਨੇਮ ਪਲੇਟ ਪੜ੍ਹੀ ਤਾਂ ਉਹ ਅੱਗੋਂ ਭੈੜਾ ਬੋਲੀ ਕੰਗਣਾ, ਜਿਹੜੀ ਬਹੁਤ ਭੈੜਾ ਬੋਲੀ ਕਿ ਤੁਸੀਂ ਮਤਲਬ ਜਿਹੜੇ ਆ ਅੱਤਵਾਦ ਨਾਲ ਸੰਬੰਧ ਰੱਖਦੇ ਹੋ, ਤੁਸੀਂ ਫਲਾਣਾ, ਤੁਸੀਂ ਇੱਥੇ ਇਹ ਕਰਨਾ ਚਾਹੁੰਦੇ ਹੋ। ਇਸ ਗੱਲੋਂ ਉਹ ਕੁੜੀ ਨੇ ਭਾਵੁਕ ਹੋ ਕੇ ਕਿ ਇਸ ਕੰਗਣਾ ਨੇ ਸਾਡੇ ਉਸ ਘੋਲ 'ਚ ਜਿੱਥੇ ਉਹਨਾਂ ਦੀ ਮਾਂ ਵੀ ਬੈਠੀ ਸੀ, ਸਾਡੀ ਭੈਣ ਜੀ ਕੁਲਵਿੰਦਰ ਕੌਰ ਦੀ, ਤੇ ਹੋਰ ਵੀ ਬਹੁਤ ਸਾਰੀਆਂ ਔਰਤਾਂ ਜਿਨ੍ਹਾਂ ਨੂੰ ਸੌ ਸੌ ਰੁਪਈਏ ਦੇ ਦਸ ਦਸ ਰੁਪਈਏ ਦੇ ਵੇਚਣ ਵਾਲੀਆਂ ਔਰਤਾਂ ਕਿਹਾ ਸੀ, ਉਹ ਗੱਲ ਵੀ ਕੁਲਵਿੰਦਰ ਕੌਰ ਨੂੰ ਰੜਕਦੀ ਸੀ। ਤੇ ਇਸ ਕਰਕੇ ਉਹਨੇ ਕੁਲਵਿੰਦਰ ਕੌਰ ਨੇ ਗੁੱਸੇ 'ਚ ਗੁੱਸਾ ਜ਼ਾਹਰ ਕੀਤਾ, ਅਸਲ ਤਾਂ ਜੇ ਕਹਿ ਸਕਦੇ ਗੁੱਸਾ, ਪਰ ਜਿਹੜੇ ਸ਼ਬਦ ਕੰਗਣਾ ਨੇ ਬੋਲੇ ਨੇ, ਅੱਜ ਅਸੀਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ, ਕੇ ਐਮ ਐਮ ਵੱਲੋਂ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਅਸੀਂ ਅੰਬ ਸਾਹਿਬ ਇਕੱਠ ਕਰਕੇ ਤੇ ਮਾਰਚ ਕੀਤਾ ਵਾ ਸਾਰੇ ਮਤਲਬ ਐਸ ਐਸ ਪੀ ਤੱਕ, ਮੋਹਾਲੀ ਤੱਕ, ਵੀ ਕੰਗਣਾ ਰਣੌਤ ਤੇ ਮਤਲਬ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹਨੇ ਸਾਰੇ ਪੰਜਾਬ ਨੂੰ ਅੱਤਵਾਦੀ ਖਾਲਿਸਤਾਨੀ ਕਿਹਾ। ਅਸੀਂ ਸਮਝਦੇ ਹਾਂ ਕਿ ਜੇ ਅਸੀਂ ਅੱਤਵਾਦੀ ਹਾਂ ਤੇ ਕੱਲ੍ਹ ਚੋਣਾਂ ਸਰਬਸੰਮਤੀ ਨਾਲ ਸਾਰੇ ਪੰਜਾਬ 'ਚ ਪਈਆਂ ਨੇ, ਕੋਈ ਵੀ ਸ਼ਿਕਾਇਤ ਇਹੋ ਜਿਹੀ ਇੱਥੋਂ ਦੇ ਚੋਣ ਕਮਿਸ਼ਨ ਨੇ ਦਰਜ ਨਹੀਂ ਕੀਤੀ। ਤੇ ਦੁਖਦਾਈ ਹੈ ਕਿ ਲੜਕੀ ਜਿਹੜੀ ਆ, ਸ਼ਬਦ ਜਿਹੜੀ ਕੰਗਣਾ ਬੋਲਦੀ ਆ, ਇਹ ਸਮਾਜ ਨੂੰ ਸਾਂਝੇ ਰੱਖਣ ਵਾਲੇ ਸ਼ਬਦ ਨਹੀਂ ਬੋਲਦੀ। ਇਸ ਕਰਕੇ ਅਸੀਂ ਇਹ ਕੜੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਤੇ ਕੰਗਣਾ ਕੋਲੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਆਪਣੀ ਜ਼ਬਾਨ ਤੇ ਕੰਟਰੋਲ ਕਰ, ਨਹੀਂ ਤੇ ਪੰਜਾਬ ਦੇ ਲੋਕ ਜਿਹੜੇ ਆ, ਜਿਸ ਤਰ੍ਹਾਂ ਕੁਲਵਿੰਦਰ ਕੌਰ ਨੇ ਤੇਰੀ ਜ਼ਬਾਨ ਥੋੜ੍ਹੀ ਡੱਕੀ ਹੈ, ਪੰਜਾਬ ਦੇ ਲੋਕ ਤੇਰੀ ਜ਼ਬਾਨ ਨੂੰ ਡੱਕਣ ਵਾਸਤੇ ਤਿਆਰ ਨੇ। ਇਹ ਮਾੜੀ ਗੱਲ ਆ ਕਿ ਤੂੰ ਸਾਡੇ ਪੰਜਾਬ 'ਚ ਜ਼ਹਿਰ ਘੋਲਣਾ ਚਾਹੁੰਦੀ ਆ। ਸਾਡਾ ਵੱਡਾ ਹਿੱਸਾ ਹਿੰਦੂਆਂ ਦਾ ਇੱਥੇ, ਵੱਡਾ ਹਿੱਸਾ ਇੱਥੇ ਪੰਜਾਬੀਆਂ ਦਾ, ਸਿੱਖਾਂ ਦਾ, ਸਾਰੇ ਅਸੀਂ ਸ਼ਾਂਤੀ ਨਾਲ ਰਹਿ ਰਹੇ ਹਾਂ। ਤੇ ਜਿਸ ਤਰੀਕੇ ਨਾਲ ਤੂੰ ਸ਼ਬਦ ਬੋਲ ਕੇ ਗਈ ਆ ਖਾਲਿਸਤਾਨੀਆਂ ਬਾਰੇ, ਇਹ ਸ਼ਬਦ ਸਾਨੂੰ ਪਚਦੇ ਨਹੀਂ, ਇਹਦੀ ਅਸੀਂ ਕਦੇ ਸ਼ਬਦਾਂ ਦੀ ਨਿਖੇਧੀ ਤੇ ਮੰਗ ਕਰਦੇ ਹਾਂ ਇੱਥੋਂ ਦੀ ਪੰਜਾਬ ਸਰਕਾਰ ਕੋਲੋਂ, ਭਗਵੰਤ ਮਾਨ ਕੋਲੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਸ਼ਬਦ ਨੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਏ। ਜੇ ਪਰਚਾ ਦਰਜ ਨਾ ਕੀਤਾ ਤਾਂ ਅਸੀਂ ਕੇ ਐਮ ਐਮ ਵੱਲੋਂ ਤੇ ਐਸ ਕੇ ਐਮ ਵੱਲੋਂ ਜੋ ਫੈਸਲਾ ਕੀਤਾ ਸਰਬਸੰਮਤੀ ਨਾਲ, ਆਉਣ ਵਾਲੇ ਸਮੇਂ 'ਚ ਅਸੀਂ ਘੋਲ ਤਿੱਖਾ ਕਰਾਂਗੇ ਪੰਜਾਬ ਸਰਕਾਰ ਦੇ ਖਿਲਾਫ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਵਿੰਦਰਜੀਤ ਸਿੰਘ ਅਠਵਾਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਜਨਰਲ ਸਕੱਤਰ ਬੋਲਦਾ। ਤੇ ਜਿਹੜਾ ਆਪਣਾ ਇਹ ਚੰਡੀਗੜ੍ਹ ਏਅਰਪੋਰਟ ਤੇ ਉਹ ਕੰਗਣਾ ਨੇ ਸਾਡੀ ਬੇਟੀ ਨਾਲ, ਸਾਡੀ ਭੈਣ ਨਾਲ ਦੁਰਵਿਵਹਾਰ ਕੀਤਾ ਹੈ, ਉਹਦੇ ਉੱਤੇ ਸਾਡੇ ਪ੍ਰਧਾਨ ਜੀ ਵੀ ਬੋਲ ਕੇ ਗਏ ਆ, ਸਾਡੀਆਂ ਬਾਕੀ ਜਥੇਬੰਦੀਆਂ ਨੇ ਵੀ ਬੋਲਿਆ। ਜੇਕਰ ਸਰਕਾਰ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦੀ ਤੇ ਕੰਗਣਾ ਦੁਬਾਰਾ ਸਾਡੇ ਪੰਜਾਬ ਵਿੱਚ ਆਉਂਦੀ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਉਦੋਂ ਤੱਕ ਕਰਾਂਗੇ ਜਦੋਂ ਤੱਕ ਸਰਕਾਰ ਇਹਦੇ ਉੱਪਰ ਐਕਸ਼ਨ ਨਹੀਂ ਲੈਂਦੀ। ਦੂਸਰੀ ਬੇਨਤੀ, ਅਸੀਂ ਤੇਰਾਂ ਤਰੀਕ ਨੂੰ ਸਾਡੇ ਸੂਬਾ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਜੀਰਾ ਮਾਝੇ ਜ਼ੋਨ ਦੀ ਉਹਨਾਂ ਨੇ ਕਨਵੈਨਸ਼ਨ ਰੱਖੀ ਹੈ, ਉਹਦੇ ਵਿੱਚ ਜਿਹੜੇ ਕਿ ਅਸੀਂ ਗੁਰਦੁਆਰਾ ਗਮਦਾਸ ਵਿੱਚ ਗਿਆਰਾਂ ਵਜੇ ਇੱਕ ਵੱਡੀ ਮੀਟਿੰਗ ਕਰਕੇ ਔਰ ਘੋਲ ਦੀ ਤਿਆਰੀ, ਹੁਣ ਤੱਕ ਘੋਲ ਨੇ ਕੀ ਕੀਤਾ ਤੇ ਗਾਂਹ ਘੋਲ ਅਸਾਂ ਕਿਸ ਤਰ੍ਹਾਂ ਲੜਨਾ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਹਾਂ। ਅਸੀਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਲਓ।
ਇਹ ਘੋਲ ਕਿਹੜੇ ਸਬੰਧ 'ਚ ਹੋਏਗਾ?
ਜਿਹੜਾ ਜਦੋਂ ਅਸੀਂ ਉੱਥੇ ਸ਼ੰਭੂ ਤੇ ਖਨੌਰੀ ਬੈਠੇ ਸੀ, ਅਸੀਂ ਜਥੇਬੰਦੀਆਂ ਨੇ ਤੈਅ ਕੀਤਾ ਸੀ ਕਿ ਜਿਹੜਾ ਵੀ ਸਾਡੇ ਨਾਲ, ਚਾਹੇ ਭਾਜਪਾ ਜਾਂ ਪੰਜਾਬ ਸਰਕਾਰ, ਜੇ ਸਾਡੇ ਨਾਲ ਪੰਗਾ ਲੈਂਦੀ ਹੈ ਤੇ ਚੋਣਾਂ ਦੇ ਦੌਰਾਨ ਦੋਵਾਂ ਨੂੰ ਪਨਿਸ਼ਮੈਂਟ ਕੀਤੇ ਜਾਊਗਾ ਜੇ ਸਾਡੀਆਂ ਗੱਲਾਂ ਨਾ ਮੰਨੀਆਂ। ਤੇ ਅੱਜ ਜਦੋਂ ਚੋਣਾਂ ਹੋਈਆਂ ਨੇ ਤੇ ਭਾਜਪਾ ਦਾ ਅਸੀਂ ਰਾਜਸਥਾਨ 'ਚ, ਹਰਿਆਣੇ 'ਚ, ਯੂਪੀ 'ਚ, ਪੰਜਾਬ 'ਚ ਸੁਪਨਾ ਸਾਫ਼ ਕੀਤਾ ਜਿਸ ਤਰੀਕੇ ਨਾਲ ਲੋਕਾਂ ਨੇ ਸਾਡੇ ਘੋਲ, ਜਿੱਥੇ ਜਿੱਥੇ ਤੁਹਾਡਾ ਘੋਲ ਸੀ। ਦੂਸਰੀ ਗੱਲ ਕਿ ਜਿਸ ਤਰੀਕੇ ਨਾਲ ਇੱਥੇ ਹੁੰਦੀ ਆਪ ਵਾਲੀ ਸਰਕਾਰ ਨੂੰ, ਜਿਹੜਾ ਕਹਿੰਦਾ ਸੀ ਤੇਰਾਂ ਜਿੱਤਣੇ ਨੇ, ਉਹਨੇ ਜਿਸ ਤਰੀਕੇ ਨਾਲ ਸ਼ੁਭਕਰਨ ਦੀ ਮਤਲਬ ਡੈੱਡ ਬੋਡੀ ਨੂੰ ਅੱਠ ਦਿਨ ਰੋਲਿਆ ਸਾਡੀ ਨੂੰ, ਜਾਂ ਹੋਰ ਜਿਹੜੇ ਬੰਬ ਸਾਡੇ ਸੁੱਟੇ ਨੇ, ਜਾਂ ਹੋਰ ਦੂਜਾ ਕੀਤਾ, ਸਾਡੀ ਗੱਲ ਨਹੀਂ ਸੁਣੀ ਚੱਜ ਨਾਲ, ਜਾਂ ਸਾਡੇ ਮਸਲੇ ਹੱਲ ਨਹੀਂ ਕੀਤੇ, ਜਾਂ ਸਾਨੂੰ ਪਾਣੀ ਜਾਂ ਬੱਤੀ ਦਾ ਪ੍ਰਬੰਧ ਨਹੀਂ ਚੱਜ ਨਾਲ ਕੀਤਾ, ਇਹਦਾ ਵੀ ਗੁੱਸਾ ਥੱਲੇ ਫੀਲਡ 'ਚ ਨਿਕਲਿਆ। ਤੇ ਇਸ ਫੀਲਡ 'ਚ ਗੁੱਸੇ ਦੇ ਖਿਲਾਫ ਅਸੀਂ ਸਾਰੇ ਪੰਜਾਬ 'ਚ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਘੋਲ ਨੇ ਕੀ ਰੰਗ ਦਿਖਾਏ ਆ। ਇਸ ਕਰਕੇ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ, ਜਿਹੜੀਆਂ ਅਸੀਂ ਤੇਰਾਂ ਤਰੀਕ ਨੂੰ ਇੱਥੇ ਕਨਵੈਨਸ਼ਨ ਕਰਨ ਜਾ ਰਹੇ ਹਾਂ ਮਾਝੇ ਜ਼ੋਨ ਦੀ। ਉਹ ਕਨਵੈਨਸ਼ਨ ਦਾ ਮੁੱਖ ਮੁੱਦਾ ਸਾਡਾ ਇਹ ਹੋਏਗਾ ਕਿ ਸਾਡਾ ਘੋਲ ਨਿਰਾ ਉੱਥੇ ਸ਼ੰਭੂ ਬਾਰਡਰ ਤੇ ਖਨੌਰੀ ਜਾਂ ਡੱਬਵਾਲੀ ਨਹੀਂ ਲੜ ਰਹੇ ਅਸੀਂ, ਅਸੀਂ ਘੋਲ ਸਾਰੇ ਥੱਲੇ ਤਾਕਤ ਜਿਹੜੀ ਆ ਉਹਦੇ ਨਾਲ ਲੜ ਰਹੇ ਹਾਂ। ਦੂਜੀ ਗੱਲ ਇੱਕ ਹੋਰ ਜਿਹੜੀ ਰੱਖਣਾ ਚਾਹੁੰਦੇ ਹਾਂ ਵਿਸ਼ੇਸ਼ ਤੌਰ ਤੇ, ਜਿਹੜੇ ਐਸਕੇਐਮ ਵਾਲੇ ਸਾਡੇ ਨਾਲ ਨਹੀਂ ਗਏ, ਸਮੇਤ ਜੇ ਕਹਿ ਸਕਦੇ ਹਾਂ ਵੀ ਜੋਗਿੰਦਰ ਉਗਰਾਹਾਂ ਵਾਲੇ ਸਾਥੀ, ਜਦੋਂ ਅਸੀਂ ਘੋਲ ਸ਼ੁਰੂ ਕੀਤਾ ਭਾਜਪਾ ਦੇ ਖਿਲਾਫ ਤਾਂ ਉਹਨਾਂ ਨੇ ਵੀ ਸਾਡੀ ਗੱਲ ਚੁੱਕ ਕੇ ਥੱਲੇ ਲੋਕਾਂ ਦਾ ਵਿਰੋਧ ਸ਼ੁਰੂ ਕੀਤਾ ਕੁਝ ਸਮਾਂ ਲਈ। ਉਹ ਵਿਰੋਧ ਵਿੱਚ ਮੰਗ ਕੀ ਕਰ ਰਿਹਾ? ਸ਼ੁਭਕਰਨ ਦੀ ਜਿਹੜੀ ਆ ਜਿਹੜਾ ਕਿਉਂ ਮਾਰਿਆ, ਕਿੱਲ ਕਿਉਂ ਗੱਡੇ ਨੇ, ਉੱਥੇ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਜਾਣੀ ਸਾਡੇ ਮਸਲੇ ਹੱਲ ਕਿਉਂ ਨਹੀਂ ਕੀਤੇ। ਘੋਲ ਸਾਡੇ ਦੀ ਸਾਰੀ ਪੈਰਵੀ ਜਿਹੜੀ ਆ ਉਹ ਐਸਕੇਐਮ ਜਿਹੜਾ ਘਰ ਬੈਠਾ ਜਾਂ ਉਗਰਾਹਾਂ ਵਰਗੇ ਉਹ ਸਾਡੇ ਗੱਲਾਂ ਦੀ ਲਾਗੂ ਕਰ ਰਹੇ ਆ। ਇਹ ਬਹੁਤ ਸ਼ੁਭ ਸ਼ਗਨ ਹੈ ਕਿ ਘੋਲ ਕੋਈ ਧਿਰ ਲੜ ਰਹੀ ਹੋਏ ਤੇ ਦੂਜੀਆਂ ਧਿਰਾਂ ਵੀ ਉਸ ਘੋਲ ਦੇ ਵਿੱਚ ਕੁੱਦੀਆਂ ਹੋਣ ਤੇ ਚੋਣ ਦੇ ਵਿੱਚ ਕੁੱਦੀਆਂ ਨੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਤੇਰਾਂ ਤਰੀਕ ਨੂੰ ਅਸੀਂ ਜਾਂ ਵੱਖ-ਵੱਖ ਡੇਟਾਂ ਕੱਢ ਕੇ ਸਾਰੇ ਪੰਜਾਬ 'ਚ ਡੇਟਾਂ ਕੱਢ ਕੇ ਗਿਆਰਾਂ ਨੂੰ ਅਸੀਂ ਫਰੀਦਕੋਟ ਰੱਖੀ ਹੈ, ਦਸ ਨੂੰ ਅਸੀਂ ਜਲੰਧਰ ਰੱਖੀ ਹੈ, ਤੇ ਮਤਲਬ ਦੁਆਬੇ ਦੀ ਰੱਖੀ ਹੈ ਤੇ ਬਰਨਾਲੇ ਨੇ ਉਹੀ ਰੱਖੀ ਹੈ। ਮਤਲਬ ਬਾਰਾਂ ਤਰੀਕ ਨੂੰ ਸਾਰੇ ਪੰਜਾਬ 'ਚ ਵੱਖ-ਵੱਖ ਥਾਂ ਤੇ ਇਕੱਠ ਕਰਕੇ ਅਸੀਂ ਇਹ ਕਨਵੈਨਸ਼ਨ ਕਰ ਰਹੇ ਹਾਂ ਕਿ ਘੋਲ ਨੇ ਪ੍ਰਾਪਤੀਆਂ ਕੀ ਕੀਤੀਆਂ ਨੇ।
ਪ੍ਰਧਾਨ ਜੀ, ਜਿਵੇਂ ਪੰਜਾਬ ਦੇ ਵਿੱਚ ਭਾਜਪਾ ਨੂੰ ਕੋਈ ਵੀ ਸੀਟ ਨਹੀਂ ਮਿਲੀ, ਇਹ ਤੁਸੀਂ ਇਹ ਜਥੇਬੰਦੀਆਂ ਦੀ ਜਿੱਤ ਮੰਨਦੇ ਹੋ?
ਅਸੀਂ ਤੇ ਐਲਾਨੀਆ ਤੌਰ ਤੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜਾ ਸਾਡੇ ਨਾਲ ਜ਼ਿਆਦਾ ਖਾਊ ਜਾਂ ਸਾਡੀ ਗੱਲ ਨਹੀਂ ਮੰਨੂ, ਉਹਦਾ ਸੁਪਨਾ ਸਾਫ਼ ਹੋਵੇਗਾ। ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਥੇਬੰਦਕ ਰੰਗ ਦਿਖਾਏ ਜਾਣਗੇ ਥੱਲੇ, ਤੇ ਉਹਦਾ ਰਿਜ਼ਲਟ ਹੈ। ਅਸੀਂ ਕਹਿੰਦੇ ਕਿ ਜਥੇਬੰਦੀ ਸਾਡੀ ਜਿੱਤ ਹੈ, ਕੇਐਮਐਮ ਦੀ, ਐਸਕੇਐਮ ਦੀ, ਗੈਰ ਸਿਆਸੀ ਦੀ ਸਾਡੀ ਜਿੱਤ ਹੈ। ਦੂਜੀ ਗੱਲ ਸਾਡੀ ਜਿੱਤ ਹੈ ਕਿ ਜਥੇਬੰਦਕ ਤੌਰ ਤੇ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੱਤਾ ਉਹਨਾਂ ਨੂੰ, ਇਹ ਸਾਡੀ ਜਿੱਤ ਹੈ। ਕਿਉਂਕਿ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਉਹਨਾਂ ਪਿੰਡਾਂ 'ਚ ਨਹੀਂ ਵੜਨ ਦਿੱਤਾ, ਸਿੱਧੀ ਜਿਹੀ ਗੱਲ ਹੈ। ਇਸ ਕਰਕੇ ਇਸ ਗੱਲਾਂ ਬਾਰੇ ਹੀ ਅਸੀਂ ਆਪਣੀ ਟੀਮ ਨੂੰ ਚੇਤਨ ਕਰਕੇ ਘੋਲ ਨੂੰ ਹੋਰ ਐਡਵਾਂਸ ਕਰਨ ਵਾਸਤੇ ਕਿ ਘੋਲ ਨੂੰ ਅੱਗੇ ਖੜ ਕੇ ਕਿ ਕਿਵੇਂ ਕੱਲ੍ਹ ਨੂੰ ਚੋਣਾਂ ਹਰਿਆਣੇ ਚ ਲੜਨ ਜਾ ਰਹੇ ਹਾਂ ਤੇ ਕਿਵੇਂ ਅਸੀਂ ਉਹ ਮਤਲਬ ਕਿ ਸਾਰਾ ਕੁਝ ਕਰਨਾ, ਇਸ ਕਰਕੇ ਤਿਆਰੀ ਕਰ ਰਹੇ ਹਾਂ ਅਸੀਂ ਆਪਣੀ।
ਧੰਨਵਾਦ ਜੀ।
ਧੰਨਵਾਦ।